ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਆਪਣੀ ਦੁਕਾਨ ਹੈ ਇੱਕ ਛੋਟੀ ਜਿਹੀ ਕੜਿਆਂ ਦੀ, ਤੇ ਇੱਥੇ ਹਰ ਤਰੀਕੇ ਦੇ ਕੜੇ ਮਿਲਣਗੇ, ਹਰ ਮੈਟਲ ਦੇ ਕੜੇ ਮਿਲਣਗੇ। ਤੇ ਅੱਜ ਤੁਹਾਨੂੰ ਸਾਰਿਆਂ ਨੂੰ ਸਰਬਲੋਹ ਦੇ ਬਾਰੇ ਦੱਸਦਾ ਕਿ ਸਰਬਲੋਹ ਦੇ ਕੀ ਫਾਇਦੇ ਨੇ ਤੇ ਕਿਹਨਾਂ ਨੇ ਪਾਇਆ ਸੀ ਤੇ ਇਹਨੂੰ ਕਿਉਂ ਪਾਉਂਦੇ ਨੇ। ਤੇ ਸਰਬਲੋਹ ਦੇ ਕੜੇ ਹੈਗੇ ਆ ਆਪਣੇ ਕੋਲ ਅਲੱਗ-ਅਲੱਗ ਡਿਜ਼ਾਈਨ ਦੇ। ਆਓ ਡਿਜ਼ਾਈਨ ਦੱਸਾਂ ਤੁਹਾਨੂੰ।
ਦੱਸੋ ਭਾਈ।
ਇੱਕ ਤਾਂ ਆਹ ਡਿਜ਼ਾਈਨ ਹੈ ਛੋਟਾ, ਇੱਕ ਆਹ ਡਿਜ਼ਾਈਨ ਹੈ ਤੇ ਇੱਕ ਆਪਣੇ ਕੋਲ ਆਹ ਡਿਜ਼ਾਈਨ ਹੈ। ਸਰਬਲੋਹ ਦਾ ਕੜਾ ਪਾਉਣ ਨਾਲ ਆਇਰਨ ਦੀ ਕਮੀ ਨਹੀਂ ਹੁੰਦੀ, ਇੱਕ ਸਰੀਰ ਦੇ ਵਿੱਚ ਤਾਕਤ ਰਹਿੰਦੀ ਹੈ ਤੇ ਕਿਸੇ ਚੀਜ਼ ਦਾ ਡਰ ਨਹੀਂ, ਖੌਫ ਨਹੀਂ। ਤੇ ਸਰਬਲੋਹ ਜਿਹੜਾ, ਇਹਨੂੰ ਜੰਗ ਲੱਗਾ ਹੁੰਦਾ ਹੈ ਤੇ ਇਹ ਰੇਤਾ ਨਾਲ ਇਹਦੀ ਸਫਾਈ ਕਰਨੀ ਪੈਂਦੀ ਹੈ, ਇਹਨੂੰ ਸ਼ੋਧਣਾ ਪੈਂਦਾ ਹੈ। ਤੇ ਸਰਬਲੋਹ ਪਾਉਣ ਨਾਲ ਸਰੀਰ ਦੇ ਵਿੱਚ ਜਿਹੜੀ ਆਇਰਨ ਦੀ ਕਮੀ ਹੈ, ਕਮਜ਼ੋਰੀ ਹੈ, ਵੀਕਨੈਸ ਹੈ, ਉਹ ਵੀ ਬਿਲਕੁਲ ਠੀਕ ਰਹਿੰਦੀ ਹੈ। ਤੇ ਜਿੰਨੇ ਵੀ ਮੇਰੇ ਭੈਣ ਭਰਾ ਨੇ, ਸਰਬਲੋਹ ਦਾ ਕੜਾ ਪਾਇਆ ਕਰੋ ਹੱਥ ਦੇ ਵਿੱਚ। ਕੜਾ ਪਾਣਾ ਗੁਰੂ ਸਿੱਖਾਂ ਦੀ ਇੱਕ ਨਿਸ਼ਾਨੀ ਹੈ। ਤੇ ਇਹ ਕੜਾ ਸਰਬਲੋਹ ਦਾ ਸਾਡੇ ਦਸ਼ਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੇ ਹੱਥ ਵਿੱਚ ਪਾਇਆ ਹੋਇਆ ਹੈ। ਜੇ ਇੰਨਾ ਕੁ ਵਲੋਗ ਤੁਹਾਨੂੰ ਵਧੀਆ ਲੱਗਾ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਬਾਕੀ thank.